ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਗੁਰੂ ਘਰ ਦੇ ਨਿਸ਼ਕਾਮ ਸੇਵਕ ਬਾਬਾ ਮੋਤੀ ਰਾਮ ਮਹਿਰਾ, ਦੀਵਾਨ ਟੋਡਰਮਲ ਅਤੇ ਬੀਬੀ ਜੈਨਾ ਜੀ ਦੀ ਯਾਦ ਦੇ ਵਿੱਚ ਵਿਸ਼ਾਲ ਨਗਰ ਕੀਰਤਨ ਦਰਬਾਰ ਸਜਾਇਆ ਗਿਆ ਹੈ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਨੇ ਸ਼ਾਮਲ ਹੋ ਕੇ ਕੀਰਤਨ ਦਾ ਆਨੰਦ ਮਾਣਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਗਾਤਾਰ ਇੱਕ ਪੋਹ ਤੋਂ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਹਜ਼ੂਰ ਦੇ ਸਰਬੰਸ ਦੀਆਂ ਕੁਰਬਾਨੀਆਂ ਨੂੰ ਨਮਸਕਾਰ ਕਰਦੇ ਹਾਂ ਔਰ ਵਿਸ਼ੇਸ਼ ਤੌਰ ਤੇ ਹਜ਼ੂਰ ਦੇ ਛੋਟੇ ਲਾਲ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਬਾਬਾ ਫਤਿਹ ਸਿੰਘ ਜੀ, ਪੂਜਨੀਕ ਮਾਤਾ ਮਾਤ ਗੁਜਰ ਕੌਰ ਜੀ ਦੀ ਮਹਾਨ ਸ਼ਹਾਦਤ ਨੂੰ ਸਿਜਦਾ ਕਰਦੇ ਹਾਂ। ਪੰਦਰਵਾੜੇ ਦੇ ਸਮਾਗਮ ਇੱਕ ਪੋਹ ਤੋਂ ਪੰਦਰਾਂ ਪੋਹ ਤੱਕ ਚੱਲੇ ਸਨ। ਕੱਲ੍ਹ ਸੱਚੇ ਸਾਹਿਬ ਜੀ ਦੀ ਬਖਸ਼ਿਸ਼ ਨਾਲ ਸੰਪੂਰਨਤਾ ਹੋਈ। ਅੱਜ ਦਾ ਸਮਾਗਮ ਜੋ ਹੈ ਉਹ ਉਹਨਾਂ ਮਹਾਨ ਰੂਹਾਂ ਨੂੰ ਸਮਰਪਿਤ ਕੀਤਾ ਗਿਆ। ਇਕੱਤੀ ਦਸੰਬਰ ਦੇ ਦਿਨ ਦਾ ਇਹ ਸਮਾਗਮ ਦੇਰ ਰਾਤ ਤੱਕ ਸਮਾਗਮ ਦੀ ਸੰਪੂਰਨਤਾ ਹੋਈ ਹੈ। ਉਹਨਾਂ ਪਿਆਰੀਆਂ ਰੂਹਾਂ ਨੂੰ ਜਿਨ੍ਹਾਂ ਨੇ ਧੰਨ ਹਜ਼ੂਰ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਲਾਲਾਂ ਦੀ ਮਹਾਨ ਸ਼ਹਾਦਤ ਦੀ ਚੀਸ ਨੂੰ ਮਹਿਸੂਸ ਕੀਤਾ, ਉਹਨਾਂ ਦੀ ਪੀੜਾ ਦਾ ਅਨੁਭਵ ਹੋਇਆ, ਧੰਨ ਮਾਂ ਗੁਜਰੀ ਜੀ ਦੇ ਝੱਲੇ ਹੋਏ ਦਰਦਾਂ ਨੂੰ ਜਿਨ੍ਹਾਂ ਗੁਰਸਿੱਖ ਰੂਹਾਂ ਨੇ ਮਹਿਸੂਸ ਕੀਤਾ, ਜਿਨ੍ਹਾਂ ਇਨਸਾਨੀ ਹਿਰਦੇ ਵਾਲਿਆਂ ਦੀ ਰੂਹ ਕੰਬੀ, ਸਿੱਖ ਕੌਮ ਦੇ ਮਹਾਨ ਸ਼ਹੀਦ ਭਾਈ ਸਾਹਿਬ ਭਾਈ ਹਰਾ ਸਿੰਘ ਜੀ ਦੇ ਸੁਪੁੱਤਰ ਬਾਬਾ ਮੋਤੀ ਰਾਮ ਮਹਿਰਾ, ਉਹਨਾਂ ਦੇ ਪੂਜਨੀਕ ਮਾਤਾ ਮਾਤਾ ਲੱਦੋ ਜੀ, ਉਹਨਾਂ ਦੀ ਪਤਨੀ ਬੀਬੀ ਭੋਲੀ ਜੀ, ਉਹਨਾਂ ਦੇ ਸੁਪੁੱਤਰ ਭਾਈ ਨਰੈਣਾ ਜੀ, ਜਿਹੜੇ ਚਾਰ ਘੁੱਟਾਂ ਦੁੱਧ ਪਿਆਉਣ ਦੇ ਬਦਲੇ ਆਪਣੀ ਜ਼ਿੰਦਗੀ ਕੁਰਬਾਨ ਕਰ ਗਏ। ਕਲਗੀਧਰ ਪਾਤਸ਼ਾਹ ਹਜ਼ੂਰ ਦੇ ਪੰਧ ਦੇ ਪਾਂਧੀ ਆਪਣਾ ਸਾਰਾ ਪਰਿਵਾਰ ਨਿਛਾਵਰ ਕਰ ਗਏ ਸਤਿਗੁਰੂ ਜੀ ਦੇ ਲਾਲਾਂ ਨੂੰ ਦੁੱਧ ਪਿਆਉਣ ਦੀ ਸੇਵਾ ਦੇ ਬਦਲੇ। ਉਹਨਾਂ ਤੋਂ ਇਲਾਵਾ ਦੀਵਾਨ ਟੋਡਰਮਲ ਜੀ, ਜਿਨ੍ਹਾਂ ਦੇ ਚਰਨਾਂ 'ਚ ਸਾਡੀ ਭਾਵਨਾ ਅਕੀਦਤ ਸਦਾ ਵਿਛਦੀ ਰਹਿੰਦੀ ਹੈ, ਜਿਨ੍ਹਾਂ ਦੇ ਬਾਬਤ ਸਾਡੇ ਸਰੋਤ ਦੱਸਦੇ ਨੇ, ਇੱਕ ਸਿੱਖ ਟੋਡਰਮਲ ਬਹੁਤ ਧਨੀ, ਸਾਹਿਬਜ਼ਾਦੇ ਪਕੜਨ ਸੁਣੀ। ਸਾਡੇ ਪੁਰਾਤਨ ਗ੍ਰੰਥਾਂ ਦੇ ਹਵਾਲੇ ਨੇ ਕਿ ਗੁਰੂ ਕੇ ਉਹ ਅਨੰਨ ਪਿਆਰੇ ਸੇਵਕ ਸਾਹਿਬਜ਼ਾਦਿਆਂ ਦੇ ਦਰਦ ਨੂੰ ਜਿਨ੍ਹਾਂ ਨੇ ਮਹਿਸੂਸ ਕੀਤਾ ਤੇ ਹਕੂਮਤ ਦੀ ਜਿਹੜੀ ਮਨਸਾ ਸੀ ਕਿ ਇਹ ਸਰੀਰਾਂ ਦਾ ਅਪਮਾਨ ਹੋਵੇ, ਲੋਕਾਂ ਵਿੱਚ ਦਹਿਸ਼ਤ ਪਵੇ, ਇਹ ਸਰੀਰਾਂ ਨੂੰ ਸੰਭਾਲੇ ਕੋਈ ਨਾ, ਸਾਹਿਬਜ਼ਾਦਿਆਂ ਤੇ ਮਾਤਾ ਜੀ ਦੇ ਪਵਿੱਤਰ ਸਰੀਰਾਂ ਨੂੰ। ਸੋ ਇਸ ਤਰ੍ਹਾਂ ਦੀ ਸ਼ਰਤ ਜਿਹੜੀ ਸੀ ਉਹ ਹਾਕਮ ਨੇ ਰੱਖੀ ਕਿ ਜਿਹੜੀ ਨਾ ਪੂਰੀ ਹੋਣ ਵਾਲੀ ਹੋਵੇ। ਧੰਨ ਦੀਵਾਨ ਟੋਡਰਮਲ ਜ਼ਿੰਦਗੀ ਦੀ ਸਾਰੀ ਪੂੰਜੀ ਜਿਹਨੇ ਦਾਅ ਤੇ ਲਾ ਕੇ, ਲੇਖੇ ਲਾ ਕੇ ਧਰਤੀ ਦਾ ਉਹ ਟੁਕੜਾ ਖਰੀਦਿਆ ਜਿੱਥੇ ਇੱਕੋ ਚਿਖਾ ਤੇ ਜੋਤੀ ਸਰੂਪ ਸਾਹਿਬ ਦੇ ਸਥਾਨ ਤੇ ਤਿੰਨੋਂ ਪਵਿੱਤਰ ਸਰੀਰਾਂ ਦਾ, ਧੰਨ ਮਾਂ ਗੁਜਰ ਕੌਰ ਜੀ, ਧੰਨ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ, ਇੱਕੋ ਚਿਖਾ ਦੇ ਉੱਤੇ ਤਿੰਨਾਂ ਸਰੀਰਾਂ ਦਾ ਸੰਸਕਾਰ ਕੀਤਾ ਗਿਆ। ਅੱਤੇ ਖਾਂ ਪਠਾਨ ਜਿਨ੍ਹਾਂ ਨੇ ਸੰਸਕਾਰ 'ਚ ਸਹਿਯੋਗ ਕੀਤਾ, ਵਜੀਦੇ ਦੀ ਬੇਗਮ ਦਾ ਜ਼ਿਕਰ ਸਾਡੇ ਸਰੋਤ ਦੱਸਦੇ ਆ, ਬੀਬੀ ਜੈਨਾ, ਜਿਹੜੀ ਇਸ ਦਰਦ ਨੂੰ ਨਾ ਸਹਾਰਦਿਆਂ ਹੋਇਆਂ ਦੁਸ਼ਟ ਵਜੀਦੇ ਦੇ ਨਾਲ ਸੁੱਖਾਂ ਦੀ ਜ਼ਿੰਦਗੀ ਨੂੰ ਤਿਆਗ ਕੇ ਉਹਨੇ ਮੌਤ ਨੂੰ ਗਲੇ ਲਾਉਣਾ ਜ਼ਿਆਦਾ ਬਿਹਤਰ ਸਮਝਿਆ, ਸਾਰੇ ਸੁੱਖਾਂ ਨੂੰ ਨਿਛਾਵਰ ਕਰਕੇ। ਉਸ ਬੀਬੀ ਜੈਨਾ ਤੇ ਹੋਰ ਉਹ ਪਿਆਰੀਆਂ ਰੂਹਾਂ ਜਿਨ੍ਹਾਂ ਦੇ ਅੰਦਰੋਂ ਹੌਕਾ ਨਿਕਲਿਆ, ਹਵਾ।